ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। ਮੇਰਾ ਨਾਮ ਦਲਵੀਰ ਸਿੰਘ, ਸਨ ਆਫ ਸ਼ਾਮ ਸਿੰਘ, ਪਿੰਡ ਮੇਰਾ ਕੋਟਲਾ ਯਾਰ, ਰਿਹਾਇਸ਼ ਮੇਰੀ ਮਾਣੇ ਮਾਜਰੇ ਚਮਕੌਰ ਸਾਹਿਬ ਚ। ਤੇ ਪਿਛਲੇ 20 ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਇਆ ਹੋਇਆ। ਪੁਲਿਸ ਵਾਲਿਆਂ ਨੇ ਮੇਰੇ ਕੋਕੇਨ ਪੋਜ਼ਿਟਿਵ ਕੱਢੀ ਸੀਗੀ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ, ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ। ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ, ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ। ਹਰ ਇੱਕ ਬੰਦਾ ਉਰੇ 5-500 ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ। ਅੱਜ ਤਰੀਕ ਹੈਗੀ ਆ 26 ਸ਼ਾਇਦ 25, ਸ਼ੁੱਕਰਵਾਰ ਦਾ ਦਿਨ ਆ, ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਆ, ਰਾਤ ਵੀ ਸਮਾਨ ਲੱਗਿਆ। ਤੇ ਮੈਂ ਵੀਰੇ ਗਵਾਹੀ ਵੀ ਦੇਣ ਨੂੰ ਤਿਆਰ ਆ, ਜਿੱਥੇ ਮਰਜ਼ੀ ਸਾਰਿਆਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਨੇ ਉਰੇ। ਜੇ ਉਰੇ ਇਹਨਾਂ ਨੇ 25 25 30 30 ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡੋਪ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ, ਨਾ ਕਿ ਪੋਜ਼ਿਟਿਵ। ਬਾਕੀ ਮੇਰੀ ਟੀਮ ਨੂੰ ਸਾਰੀ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮਾੜਾ ਜਿਹਾ ਦੇਖੋ ਉਰੇ ਸਿਸਟਮ ਵੀ ਕਿਆ ਚੱਲ ਰਿਹਾ, ਕਿਹੜਾ ਬੰਦਾ ਉਰੇ ਨਸ਼ਾ ਛੱਡ ਰਿਹਾ, ਕਿਹੜਾ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।